ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਜਦੋਂ ਕੋਈ ਵਾਰਸ ਜ਼ਮੀਨ ਜਾਇਦਾਦ ਦੀ ਖਾਤਰ ਕਿਸੇ ਹੋਰ ਵਾਰਸ ਦਾ ਕਤਲ ਕਰ ਦਿੰਦਾ ਹੈ, ਜਾਂ ਮੰਨ ਲਓ ਕੋਈ ਮੁੰਡਾ ਹੈ, ਆਪਦੇ ਪਿਓ ਦਾ ਕਤਲ ਕਰ ਦਿੰਦਾ ਜ਼ਮੀਨ ਦੀ ਖਾਤਰ, ਪ੍ਰਾਪਰਟੀ ਦੀ ਖਾਤਰ, ਤਾਂ ਉਹ ਜ਼ਮੀਨ ਜਾਇਦਾਦ ਦੇ ਵਿੱਚ ਜੋ ਉਹਨੂੰ ਹਿੱਸਾ ਮਿਲਣਾ ਸੀ, ਉਸ ਜ਼ਮੀਨ ਜਾਇਦਾਦ ਦੇ ਵਿੱਚ ਉਹਦਾ ਹੱਕ ਰਹਿੰਦਾ ਹੈ ਕਿ ਨਹੀਂ ਰਹਿੰਦਾ, ਇਸ ਬਾਰੇ ਗੱਲ ਕਰਾਂਗੇ। ਹਿੰਦੂ ਵਿਰਾਸਤ act ਉੱਨੀ ਸੌ ਛਪੰਜਾ ਦੀ ਧਾਰਾ ਪੱਚੀ ਕੀ ਕਹਿੰਦੀ ਹੈ, ਇਸ ਬਾਰੇ ਗੱਲ ਕਰਾਂਗੇ। ਇੱਕ ਉਦਾਹਰਨ ਦੇ ਨਾਲ ਆਪਾਂ ਸਮਝਦੇ ਹਾਂ। ਆ ਇੱਕ ਕੁਰਸੀਨਾਮਾ ਹੈ ਜਿਹਦੇ 'ਚ ਫਾਦਰ ਹੈ, ਏ ਨਾਮ ਦਾ ਵਿਅਕਤੀ ਹੈ, ਬੀ ਨਾਮ ਦੀ ਔਰਤ ਹੈ, ਉਹ ਮਾਤਾ ਹੈ, ਮਦਰ ਹੈ, ਤੇ ਉਹਨਾਂ ਦੇ ਤਿੰਨ ਬੇਟੇ ਹੈ। ਸੀ ਨਾਮ ਦਾ ਇੱਕ ਬੇਟਾ, ਡੀ ਨਾਮ ਦਾ ਇੱਕ ਬੇਟਾ ਤੇ ਈ ਨਾਮ ਦਾ ਇੱਕ ਬੇਟਾ। ਇਹਦੇ 'ਚ ਮਾਤਾ ਦੀ ਡੈਥ ਹੋ ਜਾਂਦੀ ਹੈ, ਉਹਨਾਂ ਦੇ ਮਦਰ ਦੀ ਡੈਥ ਹੋ ਜਾਂਦੀ ਹੈ। ਹੁਣ ਇਹਦੇ 'ਚ ਦੋ ਤਿੰਨ ਲੜਕੇ ਹੈ। ਮੰਨ ਲਓ ਇੱਕ ਲੜਕਾ ਜਿਹੜਾ ਹੈਗਾ ਕਿਤੇ ਬਾਹਰਲੇ ਦੇਸ਼ ਦੇ ਵਿੱਚ ਕੰਮ ਕਰ ਰਿਹਾ, ਫੋਰਨ ਦੇ ਵਿੱਚ ਕੰਮ ਕਰ ਰਿਹਾ, ਫੋਰਨ 'ਚ ਨੌਕਰੀ ਵਗੈਰਾ ਕਰ ਰਿਹਾ। ਜਿਹੜੇ ਦੋ ਭਰਾ ਹੈਗੇ ਆ ਡੀ ਤੇ ਈ, ਉਹ ਇੱਥੇ ਨਾਲ ਰਹਿੰਦੇ ਸੀ ਮਦਰ ਫਾਦਰ ਦੇ ਨਾਲ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਪਲਾਨ ਕੀਤਾ ਕਿ ਜੋ ਡੀ ਨਾਮ ਦਾ ਉਹਨਾਂ ਦਾ ਲੜਕਾ ਸੀ ਤੇ ਈ ਨਾਮ ਦਾ ਉਹਨਾਂ ਦਾ ਲੜਕਾ ਸੀ, ਇਹਨਾਂ ਨੇ ਪਲਾਨ ਕੀਤਾ ਕਿ ਫਾਦਰ ਦਾ ਜਿਹੜਾ ਹੈਗਾ ਮਰਡਰ ਕਰ ਦਿੰਨੇ ਆਪਾਂ। ਏ ਨਾਮ ਦਾ ਵਿਅਕਤੀ ਸੀ ਜਿਹੜਾ ਉਹਨਾਂ ਦਾ ਫਾਦਰ ਸੀ, ਆਪਣੇ ਜਿਹੜੇ ਪਿਤਾ ਦਾ ਮਰਡਰ ਕਰ ਦਿੰਦੇ ਆ। ਉਸ ਤੋਂ ਬਾਅਦ ਉਹ ਪਕੜੇ ਜਾਂਦੇ ਆ ਤੇ ਉਹ ਜੇਲ੍ਹ ਚਲੇ ਜਾਂਦੇ ਆ। ਹੁਣ ਆਪਾਂ ਗੱਲ ਕਰਾਂਗੇ ਕਿ ਇਹਦੇ ਵਿੱਚੋਂ ਜਿਹੜੇ ਜੇਲ੍ਹ ਚਲੇ ਗਏ ਦੋਨੇ ਭਰਾ, ਕੀ ਉਹ ਪ੍ਰਾਪਰਟੀ ਦੇ ਵਿੱਚ ਹੱਕਦਾਰ ਹੋਣਗੇ? ਉਸ ਪ੍ਰਾਪਰਟੀ ਦੇ ਵਿੱਚ ਹੱਕਦਾਰ ਨਹੀਂ ਰਹਿਣਗੇ। section ਪੱਚੀ ਇਹੀ ਕਹਿੰਦਾ ਹੈ ਹਿੰਦੂ ਸਕਸੈਸ਼ਨ act ਦਾ ਵੀ ਜੋ ਪ੍ਰਾਪਰਟੀ ਦੀ ਖਾਤਰ ਕਤਲ ਕਰ ਦਿੰਦਾ ਹੈ, ਉਹ ਪ੍ਰਾਪਰਟੀ ਦੇ ਵਿੱਚ ਹੱਕਦਾਰ ਨਹੀਂ ਰਹਿੰਦਾ, ਉਹਨਾਂ ਨੂੰ ਪ੍ਰਾਪਰਟੀ ਦੇ ਵਿੱਚ ਹਿੱਸਾ ਨਹੀਂ ਮਿਲੂਗਾ, ਪ੍ਰਾਪਰਟੀ ਵਾਸਤੇ ਉਹ ਡਿਸਕੁਆਲੀਫਾਈ ਹੋ ਜਾਣਗੇ। ਹਿੰਦੂ ਵਿਰਾਸਤ act ਉੱਨੀ ਸੌ ਛਪੰਜਾ ਦੀ ਧਾਰਾ ਪੱਚੀ ਕਹਿੰਦੀ ਹੈ ਕਿ ਜੇ ਕੋਈ ਵਿਅਕਤੀ ਪ੍ਰਾਪਰਟੀ ਦੀ ਖਾਤਰ ਕਤਲ ਕਰ ਦਿੰਦਾ ਹੈ, ਜਿਵੇਂ ਆਪਾਂ ਗੱਲ ਕੀਤੀ ਹੈ, ਕੋਈ ਲੜਕਾ ਆਪਦੇ ਪਿਓ ਦਾ ਕਤਲ ਕਰ ਦਿੰਦਾ ਹੈ, ਭੈਣ ਭਰਾ ਦਾ ਕਤਲ ਕਰ ਦਿੰਦਾ ਹੈ ਪ੍ਰਾਪਰਟੀ ਦੀ ਖਾਤਰ, ਤਾਂ ਹਿੰਦੂ ਵਿਰਾਸਤ act ਉੱਨੀ ਸੌ ਛਪੰਜਾ ਦੀ ਧਾਰਾ ਪੱਚੀ ਦੇ ਅਨੁਸਾਰ ਉਹ ਵਿਅਕਤੀ ਜਾਇਦਾਦ ਵਿੱਚੋਂ ਹਿੱਸੇ ਦਾ ਹੱਕ ਗਵਾ ਲੈਂਦਾ ਹੈ, ਉਹਨੂੰ ਕੋਈ ਪ੍ਰਾਪਰਟੀ ਨਹੀਂ ਮਿਲਦੀ। ਜਿਵੇਂ ਕੋਈ ਵਾਈਫ ਹੈ, ਜਾਇਦਾਦ ਦੀ ਖਾਤਰ ਆਪਣੇ ਹਸਬੈਂਡ ਦਾ ਕਤਲ ਕਰ ਦਿੰਦੀ ਹੈ ਜਾਂ ਕਰਵਾ ਦਿੰਦੀ ਹੈ, ਉਹ ਆਪਣੇ ਪਤੀ ਦੀ ਜਾਇਦਾਦ ਦੀ ਹੱਕਦਾਰ ਨਹੀਂ ਰਹਿੰਦੀ। ਉਹਦੇ ਜਿਹੜੇ ਹਸਬੈਂਡ ਦੀ ਜਾਇਦਾਦ ਹੁੰਦੀ ਹੈ, ਉਹਦੇ 'ਚ ਉਹਦਾ ਕੋਈ ਹੱਕ ਨਹੀਂ ਰਹਿੰਦਾ।